ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਸੀ, ਇਸ ਕਰਕੇ ਅਸੀਂ ਸੇਵਾ ਦਾ ਮੌਕਾ ਮਿਲਿਆ, ਅਸੀਂ ਲੰਗਰ ਲਾਇਆ।
ਸਰ, ਕੀ ਨਾਮ ਤੁਹਾਡਾ ਤੇ ਇਲਾਕਾ ਕਿਹੜਾ ਹੈ?
ਇਹ ਤਹਿਸੀਲ ਪੁਰਾ, ਗਲੀ ਨੰਬਰ ਪੰਜ। ਮੇਰਾ ਨਾਮ ਸਾਇਨ ਕਪੂਰ। ਹਾਂਜੀ।
ਜਿਹੜਾ ਅੱਜ ਦਾ ਯੂਥ ਨਸ਼ੇ ਦੇ ਕੁਰਾਹੇ ਦੇ ਵਿੱਚ ਪੈ ਚੁੱਕਾ ਹੈ, ਉਹਦੇ ਬਾਰੇ ਇੱਕ ਮੈਸੇਜ ਕੀ ਦੇਣਾ ਚਾਹੋਗੇ ਸਵਾਜਾਲ ਲਈ?
ਦੀਪਕ ਜੀ।
ਕੀ ਮੈਸੇਜ ਦੇਣਾ ਚਾਹੋਗੇ ਜੀ?
ਚਾਹੁੰਦੇ ਆ ਕਿ ਸਾਰੇ ਰੱਬ ਵਾਲੇ ਪਾਸੇ ਲੱਗਣ, ਬੁਰੇ ਕੰਮ ਸਾਰੇ ਛੱਡਣ, ਰੱਬ ਵਾਲੇ ਪਾਸੇ ਲੱਗਣ ਸਾਰੇ, ਬੁਰੇ ਕੰਮ ਲੰਗਰ ਲੰਗਰ ਲਾਉਂਦੇ ਰਹਿਣ।
ਲੰਗਰ ਵਗੈਰਾ ਲਾਉਂਦੇ ਰਹਿਣ।
ਗੁਰੂ ਦੀ ਨਗਰੀ 'ਚ ਇਸ ਤਰ੍ਹਾਂ ਹੀ ਖੁਸ਼ੀਆਂ ਹਰਿਆਲੀਆਂ ਰਹਿਣ।
ਧੰਨ ਧੰਨ ਬਾਬਾ ਦੀਪ ਸਿੰਘ ਦਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ, ਉਹ ਤੇ ਗੁਰੂ ਸਾਹਿਬ ਦਾ ਜਿਹੜਾ ਲੰਗਰ ਪ੍ਰਸ਼ਾਦ ਆ, ਉਹ ਦੁੱਧ ਦਾ ਜਿਹੜਾ ਭੰਡਾਰ ਆ ਕੇ ਸੰਗਤਾਂ ਨੂੰ ਛਕਾ ਰਹੇ ਆ, ਜਿਨ੍ਹਾਂ ਤੋਂ ਅੱਜ ਇੱਕ ਮੈਸੇਜ ਇਹਨਾਂ ਦਿੱਤਾ ਵੀ ਜਿਹੜਾ ਜੋ ਨੌਜਵਾਨ ਪੀੜ੍ਹੀ ਆ, ਜੋ ਕਿਰਾਏ ਪੈ ਚੁੱਕੀ ਆ, ਉਹਨੂੰ ਤਿਆਗ ਕੇ ਗੁਰੂ ਸਾਹਿਬ ਦੇ ਚਰਨੀ ਲੱਗ ਕੇ ਤੇ ਆਪਣਾ ਜੀਵਨ ਸਫਲ ਬਣਾਓ, ਕਿਉਂਕਿ ਇੱਕ ਵਾਰੀ ਸਾਨੂੰ ਜੀਵਨ ਮਿਲਦਾ, ਬਾਰ-ਬਾਰ ਨਹੀਂ ਮਿਲਦਾ। ਔਰ ਇਹ ਤੋਂ ਇੱਕ ਮੈਸੇਜ ਆਪਾਂ ਸਾਰੇ ਹੀ ਸਮਾਜ ਨੂੰ ਦੇ ਰਹੇ ਆ ਕਿ ਚੰਗਾ ਕਰਮ ਕਰੋ ਤੇ ਉਹਦਾ ਚੰਗਾ ਫਲ ਭੁਗਤੋਗੇ, ਜਿਹਦੀ ਵਿਸ਼ੇਸ਼ ਦਲਬੀਰ ਸਿੰਘ।